ਕ੍ਰਿਕਟਰ Abhishek Sharma ਦੀ ਭੈਣ ਦਾ ਅੱਜ ਵਿਆਹ ਹੈ। ਜੀ ਹਾਂ, ਤੇ ਇਸ ਮੌਕੇ ਅੱਜ ਉਹਨਾਂ ਦੇ ਘਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਕੋਮਲ ਸ਼ਰਮਾ ਜੋ ਕਿ ਉਹਨਾਂ ਦੇ ਭੈਣ ਨੇ, ਉਹ ਵਿਆਹ ਦੇ ਬੰਧਨ ਵਿੱਚ ਬੱਝਣਗੇ। ਕਾਰੋਬਾਰੀ Lovish Oberoi ਨਾਲ ਉਹਨਾਂ ਦਾ ਵਿਆਹ ਹੋਣ ਵਾਲਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਿਹਾ ਜਾ ਰਿਹਾ ਕਿ ਇਸ ਵਿਆਹ ਦੇ ਵਿੱਚ ਸ਼ਾਮਲ ਹੋਣਗੇ। ਬਰਾਤ ludhiana ਤੋਂ ਅੰਮ੍ਰਿਤਸਰ ਦੇ ਲਈ ਰਵਾਨਾ ਹੋ ਚੁੱਕੀ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਵਿਆਹ ਹੈ ਕੋਮਲ ਸ਼ਰਮਾ ਦਾ, ਜੋ ਕਿ Abhishek Sharma ਦੇ ਭੈਣ ਨੇ।
ਸਾਡਾ ਹੀਰੇ ਵਰਗਾ ਯਾਰ ਆ, ਰੱਬ ਵਰਗਾ ਆਸਰਾ ਸਾਨੂੰ ਸਾਡੇ ਭਰਾ ਦਾ। ਬਹੁਤ ਹੀ ਠੰਡੀ ਤਸੀਰ ਦਾ ਬੰਦਾ ਤੇ ਬਹੁਤ ਹੀ ਹੀਰੇ ਵਰਗਾ ਬੰਦਾ ਆ। ਔਰ ਇਹਦੇ ਵਿੱਚ ਬਿਲਕੁਲ ਵੀ ਕੋਈ ਮਤਲਬ ਉਦਾਂ ਦੀ ਗੱਲ ਨਹੀਂ ਕਿ ਮੈਂ ਏਡੇ ਵੱਡੇ ਪਰਿਵਾਰ 'ਚ ਮਤਲਬ ਮੇਰਾ ਸਿਸਟਮ, ਪਰ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਕਿ ਅੱਜ ਇਹਦੀ marriage ਆ ਤੇ ਇਹਦਾ ਜਿਹੜਾ ਪਿਆਰ ਆ ਉਹ ਸਿਰੇ ਚੜ੍ਹਿਆ। ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ।
ਸਾਡੇ ਪੱਤਰਕਾਰ ਮਨਿੰਦਰ ਮੋਂਗਾ ਇਸ ਸਮੇਂ ਸਾਡੇ ਨਾਲ ਜੁੜ ਚੁੱਕੇ ਨੇ। ਮਨਿੰਦਰ, ludhiana ਤੋਂ ਬਰਾਤ ਨਿਕਲ ਚੁੱਕੀ ਹੈ ਤੇ ਕਿੰਨੀ ਦੇਰ ਬਾਅਦ ਇਹ ਬਰਾਤ ਪਹੁੰਚਣ ਵਾਲੀ ਹੈ ਤੇ ਕਿਸ ਤਰ੍ਹਾਂ ਦੀਆਂ ਰੌਣਕਾਂ ਨੇ?
ਦੇਖੋ ਦਲੀਪ, ਹਾਲ ਹੀ ਵਿੱਚ ਹੋਏ ਏਸ਼ੀਆ ਕੱਪ 'ਚ ਆਪਣੀ ਸ਼ਾਨਦਾਰ ਪਰਫਾਰਮੈਂਸ ਦੇ ਨਾਲ ਭਾਰਤ ਦੀ ਜਿੱਤ ਵਿੱਚ ਇੱਕ ਵੱਡਾ ਰੋਲ ਅਦਾ ਕਰਨ ਵਾਲੇ Abhishek Sharma ਦੀ ਭੈਣ ਕੋਮਲ ਸ਼ਰਮਾ ਦਾ ਅੱਜ ਵਿਆਹ ਹੋਣ ਜਾ ਰਿਹਾ ਹੈ। ਤੋ ਇਹ ਤਸਵੀਰਾਂ ਗੁਰਦੁਆਰਾ ਬਾਬਾ ਸ਼੍ਰੀ ਚੰਦ ਟਾਹਲੀ ਸਾਹਿਬ ਦੀਆਂ ਨੇ, ਜਿੱਥੇ Abhishek Sharma ਦੀ ਭੈਣ ਕੋਮਲ ਸ਼ਰਮਾ ਅਤੇ ਲਵਿਸ਼ ਸਿੰਘ ਓਬਰਾਏ ਦਾ ਆਨੰਦ ਕਾਰਜ ਕੀਤਾ ਜਾਣਾ ਹੈ। ਤੁਸੀਂ ਦੇਖ ਸਕਦੇ ਹੋ ਬੇਹੱਦ ਸ਼ਾਨਦਾਰ ਸਜਾਵਟ ਕੀਤੀ ਗਈ ਹੈ। ਔਰ ਜੇਕਰ ਪ੍ਰੋਗਰਾਮ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਇੱਥੇ ਗੁਰੂ ਘਰ ਦੇ ਵਿੱਚ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਆਨੰਦ ਕਾਰਜ ਕੀਤਾ ਜਾਣਾ ਹੈ। ਔਰ ਆਨੰਦ ਕਾਰਜ ਤੋਂ ਬਾਅਦ ਜਿਹੜੀ ਸਾਰੀ ਜੋ ਗੈਸਟ ਨੇ, ਬਰਾਤ ਹੈ, ਉਹ ਇੱਕ ਰਿਜ਼ੋਰਟ ਹੈ ਫੈਸਟੀਵਲ ਪੈਲੇਸ, ਉੱਥੇ ਪਹੁੰਚੂ, ਜਿੱਥੇ ਬਾਕੀ ਰਸਮਾਂ ਜਿਹੜੀ ਅਦਾ ਕੀਤੀਆਂ ਜਾਣੀ ਹੈ। ਤੋਂ ਜੋ ਹੁਣ ਤੱਕ ਜਾਣਕਾਰੀ ਹੈ, 15 ਤੋਂ 20 ਮਿੰਟਾਂ ਦੇ ਵਿੱਚ ਵਿੱਚ ਬਰਾਤ ਜਿਹੜੀ ਹੈ ਉਹ ਇੱਥੇ ਪਹੁੰਚਣ ਜਾ ਰਹੀ ਹੈ, ਜਿਸ ਦੇ ਸਵਾਗਤ ਦੀਆਂ ਤਿਆਰੀਆਂ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ। ਸਿਰਫ ਪ੍ਰੋਗਰਾਮ ਤੋਂ ਪੁੱਛਣਾ, ਕਿੰਨੇ ਵਜੇ ਤੱਕ ਬਰਾਤ ਆ ਰਹੀ ਹੈ?
12 ਕੁ ਵਜੇ ਤੱਕ ਸਰ। ਮੈਂ
12 ਵਜੇ ਤੱਕ ਕਿਹਦੇ ਬਰਾਤ ਪਹੁੰਚ ਰਹੀ ਹੈ। ਤੋ ਆ ਕੇ ਬਰਾਤ ਦਾ ਜ਼ਾਹਰ ਜੀ ਗੱਲ ਹੈ, ਸਿੱਖ ਰਹਿਤ ਮਰਿਆਦਾ ਅਨੁਸਾਰ ਸ਼ਾਨਦਾਰ ਸਵਾਗਤ ਕੀਤਾ ਜਾਊਗਾ, ਮਿਲਣੀ ਦੀ ਰਸਮ ਅਦਾ ਕੀਤੀ ਜਾਊਗੀ ਔਰ ਉਸ ਤੋਂ ਬਾਅਦ ਆਨੰਦ ਕਾਰਜ ਫੇਰੇ ਜਿਹੜੇ ਆ ਉਹ ਗੁਰੂ ਘਰ ਦੇ ਵਿੱਚ ਹੋਣਗੇ। ਤੋ ਇਹ ਅੱਜ ਕੱਲ ਜੇ ਦੇਖਿਆ ਜਾਵੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਮਰਿਆਦਾ ਦੀ ਪੂਰਨ ਪਾਲਣਾ ਕੀਤੀ ਗਈ ਹੈ, ਕਿਉਂਕਿ ਗੁਰੂ ਘਰ ਦੇ ਅੰਦਰ ਹੀ ਆਨੰਦ ਕਾਰਜ ਕਰਨ ਦਾ ਆਦੇਸ਼ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ ਹੈ।
ਮਨਿੰਦਰ, ਇਹ ਵੀ ਪਤਾ ਲੱਗ ਸਕਿਆ ਕਿ ਜਦੋਂ ਇਹ ਆਨੰਦ ਕਾਰਜਾਂ ਤੋਂ ਬਾਅਦ ਜੀ, ਆਨੰਦ ਕਾਰਜ ਤੋਂ ਬਾਅਦ ਜਿੱਥੇ ਵਿਆਹ ਸਮਾਗਮ ਹੈ ਉੱਥੇ ਕੋਈ ਹੋਰ ਵੀ ਕ੍ਰਿਕਟਰ ਪਹੁੰਚ ਸਕਦੇ ਨੇ?
ਆਨੰਦ ਕਾਰਜ ਦੀ ਰਸਮ ਜਿਹੜੀ ਹੈ ਗੁਰਦੁਆਰਾ ਬਾਬਾ ਸ਼੍ਰੀ ਚੰਦ ਟਾਹਲੀ
ਕਿਉਂਕਿ ਅਭਿਸ਼ੇਕ ਵਰਮਾ ਸਟਾਰ ਪਲੇਅਰ ਨੇ ਭਾਰਤੀ ਕ੍ਰਿਕਟ ਟੀਮ ਦੇ, ਤਾਂ ਕੋਈ ਉਹਨਾਂ ਦੇ ਸਾਥੀ ਜਾਂ ਕੋਈ ਸੀਨੀਅਰ ਕ੍ਰਿਕਟਰ ਪਹੁੰਚਣ ਦੀ ਸੰਭਾਵਨਾ ਲੱਗ ਰਹੀ ਹੈ?
ਦੇਖੋ ਦਲੀਪ, ਇਹ ਅਹਿਮ ਗੱਲ ਹੈ ਕਿ ਅਭਿਸ਼ੇਕ ਖੁਦ ਅੱਜ ਇਸ ਵਿਆਹ 'ਚ ਸ਼ਾਮਲ ਨਹੀਂ ਹੋ ਪਾ ਰਹੇ ਕਿਉਂਕਿ ਉਹ ਮੈਚ ਦੇ ਰੁਝੇਵਿਆਂ ਦੇ ਚਲਦੇ ਬਾਹਰ ਨੇ।
ਅੱਛਾ
ਤਾਂ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕਿਹੜੇ-ਕਿਹੜੇ ਪਲੇਅਰ ਪਹੁੰਚਦੇ ਨੇ, ਕਿਉਂਕਿ ਇਹ ਸੰਭਾਵਨਾ ਦੱਸੀ ਜਾ ਰਹੀ ਹੈ ਕਿ ਯੁਵਰਾਜ ਸਿੰਘ ਬਤੌਰ ਵੱਡੇ ਭਰਾ ਇੱਥੇ ਪਹੁੰਚ ਕੇ ਭਰਾ ਦੀ ਰਸਮਾਂ ਜਿਹੜੀਆਂ ਉਹ ਪੂਰੀਆਂ ਕਰਨਗੇ, ਫਰਜ਼ ਦੀ ਅਦਾਇਗੀ ਕਰਨਗੇ ਔਰ ਉਹਨਾਂ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਨਾਲ ਹੋਰ ਵੀ ਕੁਝ ਸੈਲੀਬ੍ਰਿਟੀਜ਼ ਦੇ ਇੱਥੇ ਪਹੁੰਚਣ ਦੀ ਸੰਭਾਵਨਾ ਹੈ।
ਜੀ
ਤਾਂ ਓਪਨ ਸਾਰਾ ਸੈਟਅਪ ਕੀਤਾ ਗਿਆ ਆਨੰਦ ਕਾਰਜ ਦੇ ਲਈ। ਗੁਰੂ ਘਰ ਦੇ ਬਾਹਰ ਬੇਹੱਦ ਸ਼ਾਨਦਾਰ ਸਜਾਵਟ ਕੀਤੀ ਗਈ ਹੈ, ਫੁੱਲਾਂ ਦੀ ਸਜਾਵਟ ਹੈ।
ਜੀ
ਇਸ ਤੋਂ ਇਲਾਵਾ ਫੋਟੋਗ੍ਰਾਫ ਜਿਹੜੀ ਆ ਉਹ ਡਿਸਪਲੇ ਕੀਤੀ ਗਈ ਹੈ। ਤੋਂ 12 ਤੋਂ 12:15 ਦੇ ਵਿੱਚ ਵਿੱਚ ਇੱਥੇ ਬਰਾਤ ਪਹੁੰਚਣੀ ਹੈ ਔਰ ਸਭ ਤੋਂ ਪਹਿਲਾਂ ਲਾਵਾਂ ਫੇਰੇ ਦੀ ਰਸਮ ਜਿਹੜੀ ਅਦਾ ਕੀਤੀ ਜਾਣੀ। ਹਾਲਾਂਕਿ ਕੁਝ ਗੱਡੀਆਂ ਪਹੁੰਚਣੀਆਂ ਸ਼ੁਰੂ ਹੋ ਚੁੱਕੀ ਹੈ, ਕੁਝ ਬਰਾਤੀ ਜਿਹੜੇ ਸਾਹਮਣੇ ਖੜੇ ਨਜ਼ਰ ਆ ਰਹੇ ਨੇ ਜੋ ਹੁਣੇ-ਹੁਣੇ ਆਪਣੀ ਗੱਡੀਆਂ ਚੋਂ ਬਾਹਰ ਨਿਕਲ ਕੇ ਇੱਥੇ ਪਹੁੰਚੇ ਨੇ।
ਜੀ
ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਨੇ, ਪਰ ਮੀਡੀਆ ਦੇ ਨਾਲ ਗੱਲਬਾਤ ਤੋਂ ਪਰਿਵਾਰਕ ਮੈਂਬਰਾਂ ਵੱਲੋਂ ਇਨਕਾਰ ਕੀਤਾ ਗਿਆ ਹੈ ਔਰ ਪਰਿਵਾਰ ਵੱਲੋਂ ਮੀਡੀਆ ਤੋਂ ਥੋੜੀ ਜਿਹੀ ਦੂਰੀ ਬਣਾ ਕੇ ਰੱਖੀ ਜਾ ਰਹੀ ਹੈ ਕਿ ਔਰ ਮੀਡੀਆ ਨੂੰ ਜੇ ਪੈਲਸ ਦੀ ਗੱਲ ਕੀਤੀ ਜਾਵੇ ਤੇ ਮੁੱਖ ਮੰਤਰੀ ਦੀ ਆਮਦ ਦੇ ਮੱਦੇਨਜ਼ਰ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ ਔਰ ਮੀਡੀਆ ਨੂੰ ਪੈਲਸ ਦੇ ਨੇੜੇ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਗਈ।
ਜੀ
ਪਰ ਗੁਰੂ ਘਰ ਦੇ ਵਿੱਚ ਜਿੱਥੇ ਅਸੀਂ ਮੌਜੂਦ ਹਾਂ, ਇੱਥੇ ਚੰਦ ਪਲਾਂ ਦੇ ਵਿੱਚ ਬਰਾਤ ਪਹੁੰਚਣ ਵਾਲੀ ਹੈ।
ਜੀ।
ਗੱਡੀਆਂ ਦੀ ਆਮਦ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਵਹੀਕਲਸ ਅੰਦਰ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਜੋ ਪਰਿਵਾਰਕ ਮੈਂਬਰਾਂ ਦੇ ਨੇ ਜਾਂ ਬਰਾਤੀ ਇੱਥੇ ਪਹੁੰਚ ਰਹੇ ਨੇ।
ਮਨਿੰਦਰ, ਜੋ ਗੁਰੂ ਘਰ ਹੈ ਤੇ ਜੋ ਰਿਜ਼ੋਰਟ ਹੈ ਉਸ ਦੇ ਵਿੱਚ ਜੀ, ਜੋ ਰਿਜ਼ੋਰਟ ਹੈ ਤੇ ਗੁਰੂ ਘਰ ਹੈ ਉਸ ਦੇ ਵਿੱਚ ਕਿੰਨਾ ਫਾਸਲਾ ਹੋਏਗਾ?
ਜੀ ਆ ਦੇਖੋ, ਜੇ ਅਸੀਂ ਡਰਾਈਵਿੰਗ ਦੀ ਗੱਲ ਕਰੀਏ ਤੇ ਹੱਦ 5 ਤੋਂ 6 ਮਿੰਟ ਦੀ ਡਰਾਈਵ ਹੈ ਇੱਥੋਂ ਪੈਲੇਸ ਤੱਕ ਜਾਣ 'ਚ, ਪਰ ਮਰਿਆਦਾ ਅਨੁਸਾਰ ਪਹਿਲਾਂ ਆਨੰਦ ਕਾਰਜ ਕੀਤਾ ਜਾ ਰਿਹਾ।
ਜੀ ਬਿਲਕੁਲ
ਇੱਕ ਚੰਗੀ ਗੱਲ ਹੈ, ਮਰਿਆਦਾ ਦੀ ਪੂਰਨ ਪਾਲਣਾ ਕੀਤੀ ਜਾ ਰਹੀ ਹੈ। ਪਹਿਲਾਂ ਆਨੰਦ ਕਾਰਜ, ਉਸ ਤੋਂ ਬਾਅਦ ਜਿਹੜੀ ਬਰਾਤ ਨੇ ਜਾ ਕੇ ਜੋ ਬਾਕੀ ਰਸਮਾਂ ਨੇ ਜਾਂ ਬ੍ਰੇਕਫਾਸਟ ਲੰਚ ਦੇ ਜੋ ਪ੍ਰੋਗਰਾਮ ਉਲੀਕੇ ਗਏ ਨੇ ਉਹ ਸਾਰੇ ਰਿਜ਼ੋਰਟ ਦੇ ਵਿੱਚ ਕੀਤੇ ਜਾਣੇ। ਰਿਜ਼ੋਰਟ ਦੀ ਵੀ ਤਸਵੀਰਾਂ ਅਸੀਂ ਸਾਂਝੀਆਂ ਕਰਾਂਗੇ, ਉੱਥੇ ਵੀ ਬੇਹੱਦ ਸ਼ਾਨਦਾਰ ਸਜਾਵਟ, ਹਾਈ ਪ੍ਰੋਫਾਈਲ ਜਿਹੜੀ marriage ਹੈ ਉਹ ਉਸ ਦਾ ਅਰੇਂਜਮੈਂਟ ਸਾਫ਼ ਤੌਰ ਤੇ ਇੱਥੇ ਨਜ਼ਰ ਆ ਰਿਹਾ ਹੈ। ਐਂਟਰੈਂਸ ਤੇ ਜਿਹੜਾ ਇਹ welcome display ਕੀਤਾ ਗਿਆ, "Once upon a time Komal and Lavish tie the knot in the divine bond of Anand Karaj."
ਜੀ
ਤੋਂ ਆਨੰਦ ਕਾਰਜ ਦੀ ਇੱਕ ਤਸਵੀਰ ਜਿਹੜੀ ਇੱਥੇ ਐਸਟੈਬਲਿਸ਼ ਕੀਤੀ ਗਈ ਹੈ, ਡਿਸਪਲੇ ਕੀਤੀ ਗਈ ਹੈ
ਜੀ। ਧੰਨਵਾਦ ਮਨਿੰਦਰ, ਤੁਸੀਂ ਇਹ ਤਸਵੀਰਾਂ ਦਿਖਾਈਆਂ ਤੇ ਇਹ ਤਸਵੀਰਾਂ ਦੇ ਵਿੱਚ ਜਿਵੇਂ ਤੁਸੀਂ ਇੱਕ ਗੱਲ ਕਹੀ ਬੜੀ ਅਹਿਮ ਹੈ ਕਿ ਆਪਣੇ ਰੁਝੇਵਿਆਂ ਕਰਕੇ Abhishek Sharma, ਕਿਉਂਕਿ ਓਬਲੀਗੇਸ਼ਨਸ ਨੇ, ਖੇਡਣਾ ਭਾਰਤ ਦੇ ਲਈ ਜਾਂ ਟੀਮ ਦੇ ਲਈ, ਉਹ ਅੱਜ ਨਹੀਂ ਆ ਪਾ ਰਹੇ।
ਔਰ ਬੇਹੱਦ।
ਤਾਂ ਹਾਲਾਂਕਿ ਤੁਸੀਂ ਇਹ ਗੱਲ ਬਿਲਕੁਲ ਕਹੀ ਹੈ ਕਿ ਪਰਿਵਾਰਕ ਮੈਂਬਰ ਹਾਲੇ ਤੱਕ ਇਹ ਮੀਡੀਆ ਨਾਲ ਗੱਲਬਾਤ ਨਹੀਂ ਕਰ ਪਾ ਰਹੇ, ਪਰ ਜੋ ਇਸ ਸਮੇਂ ਅਰੇਂਜਮੈਂਟ ਅਸੀਂ ਦੇਖ ਰਹੇ ਹਾਂ ਇਸ ਥਾਂ ਤੇ, ਇਹ ਬੇਹੱਦ ਖਾਸ ਨੇ ਤੇ ਯੂਨੀਕ ਨੇ, ਕਿਉਂਕਿ ਕ੍ਰਿਕਟਰ Abhishek Sharma ਦੀ ਭੈਣ ਦਾ ਵਿਆਹ ਹੈ, ਕੋਈ ਆਮ ਵਿਆਹ ਨਹੀਂ ਹੈ। ਤਾਂ ਇਸ ਵਿਆਹ ਦੇ ਵਿੱਚ ਬਹੁਤ ਸਾਰੇ ਵੀਆਈਪੀ ਪਹੁੰਚਣਗੇ, ਬਹੁਤ ਸਾਰੇ ਸੀਨੀਅਰ ਕ੍ਰਿਕਟਰ ਜਿਵੇਂ ਤੁਸੀਂ ਦੱਸਿਆ ਉਹ ਪਹੁੰਚਣ ਵਾਲੇ ਨੇ, ਤੇ ਯੁਵਰਾਜ ਸਿੰਘ, ਕਿਉਂਕਿ ਤੁਸੀਂ ਬਹੁਤ ਵਾਰ ਸਾਨੂੰ ਤਸਵੀਰਾਂ ਭੇਜੀਆਂ ਨੇ ਜਿਹਦੇ ਵਿੱਚ ਯੁਵਰਾਜ ਸਿੰਘ ਅਕਸਰ Abhishek Sharma ਹੋਰਾਂ ਦੇ ਨਾਲ ਖੜੇ ਰਹਿੰਦੇ ਨੇ, ਚਾਹੇ ਉਹਨਾਂ ਦਾ ਪਰਫਾਰਮੈਂਸ ਹੋਵੇ, ਚਾਹੇ ਉਹਨਾਂ ਦਾ ਪਰਿਵਾਰਕ ਕੋਈ ਫੰਕਸ਼ਨ ਹੋਵੇ, ਹਰ ਥਾਂ ਤੇ ਰਹਿੰਦੇ ਨੇ। ਤੇ ਯੁਵਰਾਜ ਸਿੰਘ ਇਸ ਆਨੰਦ ਕਾਰਜ ਦੇ ਸਮਾਗਮ ਦੇ ਵਿੱਚ ਪਹੁੰਚਣ ਦੀ ਕੋਈ ਸੰਭਾਵਨਾ ਲੱਗ ਰਹੀ ਹੈ ਜਾਂ ਉਹ ਸਿੱਧਾ ਰਿਜ਼ੋਰਟ 'ਚ ਪਹੁੰਚਣਗੇ? ਕੋਈ ਜਾਣਕਾਰੀ ਮਿਲ ਸਕੀ ਹੈ, ਤੁਹਾਡੇ ਤੱਕ ਪਹੁੰਚ ਸਕੀ ਹੈ?
ਆ ਦੇਖੋ ਦਲੀਪ, ਜੋ ਸਾਨੂੰ ਜਾਣਕਾਰੀ ਮਿਲੀ ਉਸ ਅਨੁਸਾਰ ਯੁਵਰਾਜ ਸਿੰਘ ਇੱਥੇ ਪਹੁੰਚਣਗੇ। ਹੁਣ ਇਹ ਜਾਣਕਾਰੀ ਅਜੇ ਤੱਕ ਕਨਫਰਮ ਨਹੀਂ ਹੋਈ ਕਿ ਆਨੰਦ ਕਾਰਜ, ਕਿਉਂਕਿ ਭਰਾ ਦਾ ਆਨੰਦ ਕਾਰਜ ਤੇ ਹੋਣਾ ਲਾਜ਼ਮੀ ਹੈ, ਤੋ ਅਜਿਹੇ 'ਚ ਸੰਭਾਵਨਾ ਜ਼ਿਆਦਾ ਇਹੀ ਹੈ ਕਿ ਆਨੰਦ ਕਾਰਜ ਮੌਕੇ ਵੀ ਯੁਵਰਾਜ ਸਿੰਘ ਇੱਥੇ ਜ਼ਰੂਰ ਪਹੁੰਚਣਗੇ।
ਜੀ
ਕਿਉਂਕਿ ਸ਼ਗਨ ਦੀ ਵੀ ਗੱਲ ਕਰੀਏ ਤਾਂ ਜੋ ਸ਼ਗਨ ਦੀ ਸੈਰੇਮਨੀ ਪਰਸੋਂ ludhiana 'ਚ ਹੋਈ ਹੈ, ਜਿਸ ਦੀ ਬਹੁਤ ਸਾਰੀਆਂ ਵੀਡੀਓ ਤਸਵੀਰਾਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਵਾਇਰਲ ਹੋਈਆਂ ਨੇ, ਵੱਖ-ਵੱਖ ਟੀਵੀ ਚੈਨਲ ਤੇ ਵੀ ਦਿਖਾਈਆਂ ਜਾ ਰਹੀਆਂ, ਉਸ ਦੇ ਵਿੱਚ ਵੀ ਸਾਫ਼ ਤੌਰ ਤੇ Abhishek Sharma ਦੀ ਐਂਟਰੀ ਵੀ ਯੁਵਰਾਜ ਸਿੰਘ ਦੇ ਨਾਲ ਹੀ ਹੋਈ ਹੈ।
ਬਿਲਕੁਲ ਜੀ
ਉਸ ਤੋਂ ਪਹਿਲਾਂ ਜੋ ਵੀਡੀਓ ਰਿਲੀਜ਼ ਹੋਈ ਤਾਂ Abhishek Sharma ਚੰਡੀਗੜ੍ਹ ਏਅਰਪੋਰਟ ਤੇ ਵੀ ਯੁਵਰਾਜ ਸਿੰਘ ਦੇ ਨਾਲ ਹੀ ਏਅਰਪੋਰਟ ਤੋਂ ਬਾਹਰ ਆਉਂਦੇ ਹੋਏ ਨਜ਼ਰ ਆਏ।
ਜੀ
ਉਸ ਤੋਂ ਬਾਅਦ ਇਸ ਫੰਕਸ਼ਨ ਦੇ ਵਿੱਚ ਵੀ ਯੁਵਰਾਜ ਦੇ ਨਾਲ ਹੀ ਆਏ ਔਰ ਕਾਫੀ ਵਾਰੀ ਉਸ ਦੀ ਸਿਸਟਰ ਜਿਨ੍ਹਾਂ ਦੀ marriage ਹੈ ਕੋਮਲ, ਉਹਨਾਂ ਨੇ ਵੀ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਯੁਵਰਾਜ ਅਭਿਸ਼ੇਕ ਨੂੰ ਆਪਣਾ ਛੋਟਾ ਭਰਾ ਮੰਨਦੇ ਔਰ ਜਦੋਂ ਵੀ ਇਹਨਾਂ ਦਾ ਰਿਸ਼ਤਾ ਹੋਇਆ ਤੇ ਉਦੋਂ ਵੀ ਯੁਵਰਾਜ ਹੋਰਾਂ ਨੇ ਫੋਨ ਕਰਕੇ ਕੋਮਲ ਨੂੰ, ਬਾਕੀ ਪਰਿਵਾਰਕ ਮੈਂਬਰਾਂ ਨੂੰ, ਉਹਨਾਂ ਦੇ ਪਿਤਾ ਸਾਬਕਾ ਕ੍ਰਿਕਟਰ ਰਾਜਕੁਮਾਰ ਨੂੰ ਫੋਨ ਕਰਕੇ ਵਧਾਈ ਦਿੱਤੀ ਹੈ।
ਜੀ ਬਿਲਕੁਲ
ਔਰ ਅੱਜ ਵੀ ਇਹੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਇੱਥੇ ਪਹੁੰਚ ਕੇ Abhishek Sharma ਦੀ ਗੈਰ ਮੌਜੂਦਗੀ ਦੇ ਵਿੱਚ ਯੁਵਰਾਜ ਜਿਹੜਾ ਹੈ ਉਹ ਵੱਡੇ ਭਰਾ ਦੀ ਜਿਹੜੇ ਰੋਲ ਹੈ ਉਹ ਪਲੇ ਕਰਨਗੇ ਇੱਕ ਭਰਾ ਦੇ ਤੌਰ।
ਜੀ ਹੈ ਜੀ, ਉਹਦਾ ਫਰਜ਼ ਉਹ ਨਿਭਾਉਣਗੇ। ਜੀ ਜੀ ਧੰਨਵਾਦ ਮਨਿੰਦਰ, ਤੁਸੀਂ ਬੇਹੱਦ ਖੂਬਸੂਰਤ ਤਸਵੀਰਾਂ ਸਾਡੇ ਤੱਕ ਪਹੁੰਚਾਈਆਂ। ਤੇ ਅੰਮ੍ਰਿਤਸਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਹੁਣ ਆਨੰਦ ਕਾਰਜ ਹੋਣੇ ਗੁਰੂ ਘਰ ਦੇ ਵਿੱਚ, ਤੇ ਉਸ ਤੋਂ ਬਾਅਦ ਥੋੜੀ ਹੀ ਦੂਰੀ ਤੇ ਰਿਜ਼ੋਰਟ ਹੈ ਜਿੱਥੇ ਸਾਰੇ ਮਹਿਮਾਨ ਪਹੁੰਚਣ ਵਾਲੇ ਨੇ। ਤੇ ਸਭ ਤੋਂ ਅਹਿਮ ਗੱਲ ਧਿਆਨ ਦੇਣ ਵਾਲੀ ਹੈ ਕਿ ਆਪਣੇ ਜੋ ਖੇਡ ਦੇ ਰੁਝੇਵੇਂ ਨੇ ਉਸ ਕਰਕੇ Abhishek Sharma ਇੱਥੇ ਨਹੀਂ ਪਹੁੰਚ ਸਕਣਗੇ, ਪਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਯੁਵਰਾਜ ਸਿੰਘ, ਜੋ ਕਿ ਸਟਾਰ ਪਲੇਅਰ ਰਹੇ ਨੇ ਭਾਰਤੀ ਕ੍ਰਿਕਟ ਟੀਮ ਦੇ, ਉਹ ਸਾਰੀਆਂ ਰਸਮਾਂ ਨਿਭਾਉਣਗੇ ਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ। ਤੇ ਕੁਝ ਸਮੇਂ ਬਾਅਦ ਹੀ ਜੋ ਹੈ ਇਹ ਬਰਾਤ ਇੱਥੇ ਪਹੁੰਚਣ ਵਾਲੀ ਹੈ।